ਉਹ ਗੁਰਮੇਲ ਕਰੇ, ਚਾਹ ਬਣ ਗਈ ਤਾਂ ਲਿਆਉਂਦੇ ਘੁੱਟ।
ਆਏ ਜੀ ਆਏ।
ਆਪਣਾ ਆਇਆ ਨੀ ਮੁੰਡਾ ਕਾਲਜ ਤੋਂ ਹਜੇ?
ਜੀ ਆਇਆ ਨਹੀਂ ਹਜੇ। ਆ ਆਉਂਦਾ ਜੀ, ਲੈ ਵੱਡੀਆਂ ਉਮਰਾਂ। ਆ ਗਿਆ ਪੁੱਤ?
ਹਾਂ ਮੈਂ ਆ ਗਿਆ।
ਬਹਿ ਜਾ ਪੁੱਤ।
ਉਹ ਥੱਕ ਗਿਆ ਅੱਜ ਤਾਂ।
ਹੋਰ ਸ਼ੇਰਾ, ਕਿਵੇਂ ਰਹੀ ਪੜ੍ਹਾਈ ਤੇਰੀ ਅੱਜ?
ਹਾਂ ਠੀਕ ਰਹੀ ਬਾਪੂ।
ਤੇ ਕੋਈ ਨੌਕਰੀ ਨਾਕਰੀ ਮਿਲ ਜੂ ਕਿ ਨਹੀਂ ਤੈਨੂੰ ਹੁਣ?
ਨੌਕਰੀ ਬਾਪੂ ਪੜ੍ਹਾਈ ਦੇ ਨਾਲ ਨਾਲ ਮੈਂ ਲੱਭੀ ਜਾਂਦਾ, ਜੇ ਕਿਤੇ ਮਿਲ ਗਈ ਤਾਂ ਫਿਰ ਲੱਗ ਜੂੰਗਾ।
ਕਰ ਭਾਈ ਕੋਈ ਹੀਲਾ ਵਸੀਲਾ, ਆਪਾਂ ਵੀ ਘਰ ਪਾਲ ਗਏ।
ਹਾਂ ਬਾਪੂ।
ਉਹ ਗੁਰਮੇਲ ਕੁਰੇ, ਖੜੀ ਕੀ ਕਰਦੀ ਹੈ?
ਹਾਂਜੀ।
ਲਿਆ ਮੁੰਡੇ ਵਾਸਤੇ ਕੋਈ ਚਾਹ ਪਾਣੀ।
ਲਿਆਉਣੀ ਆ ਜੀ।
ਚੱਲ ਠੀਕ ਹੈ ਸ਼ੇਰਾ, ਮੈਂ ਚੱਲਿਆ ਪੁੱਤ ਖੇਤ,
ਹਾਂ ਠੀਕ ਆ ਬਾਪੂ।
ਤੇ ਤੂੰ ਚਾਹ ਪਾਣੀ ਪੀ ਕੇ ਆ ਜੀ।
ਹਾਂ ਕੋਈ ਨਹੀਂ ਬਾਪੂ, ਫਿਰ ਮੈਂ ਆ ਜਾਣਾ, ਚਾਹ ਪਾਣੀ ਪੀਣਾ।
ਹਾਂ, ਉਹਦੇ ਪੱਠੇ ਵੱਢ ਲਿਆਵਾਂਗੇ।
ਠੀਕ ਆ ਬਾਪੂ।
ਉਹ ਕੀ ਹਾਲ ਆ ਗੁਰਨਾਮ?
ਉਹ ਵਧੀਆ ਵਧੀਆ ਹੈਪੀ, ਹੁਣ ਕੀ ਹਾਲ ਆ? ਠੀਕ ਠਾਕ ਬਾਈ?
ਠੀਕ ਆ, ਕਿੱਧਰ ਚੱਲਿਆ?
ਮੈਂ ਤਾਂ ਬਾਈ ਖੇਤ ਨੂੰ ਚੱਲਿਆ ਸੀ, ਤੇ ਸੱਚ ਮੈਂ ਸੁਣਿਆ ਬਾਈ ਤੈਨੂੰ ਨੌਕਰੀ ਮਿਲ ਗਈ ਯਾਰ, ਵਧਾਈਆਂ ਤੈਨੂੰ ਬਹੁਤ ਬਹੁਤ।
ਹਾਂ ਬਾਈ, ਮਿਲ ਗਈ ਨੌਕਰੀ। ਨਾਲੇ ਸੱਚ ਤੇਰਾ ਨਹੀਂ ਕੋਈ ਜੁਗਾੜ ਬਣਿਆ ਕੰਮ ਧੰਦੇ ਦਾ?
ਉਹ ਮੈਂ ਵੀ ਲੱਭਦਾ ਫਿਰਦਾ ਬਾਈ ਕੰਮ, ਜੇ ਕਿਤੇ ਕੋਈ ਬਣ ਜੇ ਤਾਂ ਗੱਲ।
ਕੰਮ ਤਾਂ ਬਾਈ ਬਣ ਜੂਗਾ ਗੁਰਨਾਮ, ਪਰ ਰੁਪਈਏ ਲੱਗਣਗੇ ਪੂਰੇ ਪੰਜ ਲੱਖ। ਮੈਂ ਵੀ ਜੇ ਨੌਕਰੀ ਤੇ ਲੱਗਿਆ ਨਾ ਤਾਂ ਪੰਜ ਲੱਖ ਰੁਪਈਆ ਦੇ ਕੇ ਲੱਗਿਆ, ਤੇ ਤੂੰ ਬਾਪੂ ਨਾਲ ਗੱਲ ਕਰ ਲੈ।
ਚਾਚਾ, ਇਹ ਇੰਨੇ ਪੈਸੇ ਕਿੱਥੇ ਇਕੱਠੇ ਕਰ ਲੂ? ਤੂੰ ਤਾਂ ਐਵੇਂ ਹੀ।
ਉਹ ਸੱਚੀ ਗੱਲ ਆ ਬਈ ਆ ਮੁੰਡੇ ਦੀ, ਪੈਸੇ ਤਾਂ ਬਾਈ ਹੈ ਨਹੀਂ। ਬਾਕੀ ਫੇਰ ਵੀ ਮੈਂ ਬਾਪੂ ਨਾਲ ਜਾ ਕੇ ਗੱਲ ਕਰਦਾ, ਜੇ ਕਿਤੇ ਕੋਈ ਗੱਲ ਬਣ ਜੇ ਤਾਂ। ਚੱਲ ਠੀਕ ਆ ਫਿਰ ਮੈਂ ਚੱਲਦਾ ਬਾਈ।
ਠੀਕ ਆ ਗੁਰਨਾਮ, ਆ ਜਾ ਸ਼ੇਰਾ, ਚੱਲੀਏ ਆਪਾਂ ਫਿਰ।
ਹਾਂ।
ਗੁਰਨਾਮ ਦੇ ਬਾਪੂ, ਰੋਟੀ ਹੋਰ ਲੈ ਕੇ ਆਵਾਂ?
ਉਹ ਮੈਂ ਤਾਂ ਬਸ, ਗੁਰਨਾਮ ਨੂੰ ਪੁੱਛ ਲੈ।
ਇੱਕ ਲਿਆ ਦੇ ਮਾਂ ਹੋਰ। ਮਾਂ, ਇੱਕ ਮਿੰਟ ਰੁਕੀ, ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਹਾਂ ਪੁੱਤ, ਦੱਸ।
ਹੋਰ ਆ ਬਾਪੂ ਵੀ ਬੈਠਾ ਹੁਣ ਕੋਲੇ। ਮੈਨੂੰ ਨਾ ਨਾਈਆਂ ਦਾ ਮੁੰਡਾ ਮਿਲਿਆ ਸੀ ਹੈਪੀ ਬਾਪੂ, ਜਿਹੜਾ ਮੇਰੇ ਨਾਲ ਪੜਦਾ ਰਿਹਾ, ਉਹ ਉਹਨੂੰ ਨਾ ਨੌਕਰੀ ਮਿਲ ਗਈ। ਉਹ ਕਹਿੰਦਾ ਜੇ ਤੂੰ ਵੀ ਲੱਗਣਾ ਨਾ, ਪੰਜ ਲੱਖ ਰੁਪਏ ਦਾ ਹੱਲ ਕਰ ਲੈ।
ਪੁੱਤ, ਆਪਣੇ ਘਰ ਦਾ ਤੈਨੂੰ ਪਤਾ, ਆਪਣੇ ਕੋਲ ਇੰਨੇ ਪੈਸੇ ਕਿੱਥੇ?
ਨਾਲੇ ਸ਼ੇਰਾ, ਜੇ ਇੰਨੇ ਪੈਸੇ ਆਪਣੇ ਕੋਲੇ ਹੁੰਦੇ ਤਾਂ ਆਪਾਂ ਘਰ ਨਾ ਪਾ ਲੈਂਦੇ? ਦੁੱਧ ਵੇਚ ਕੇ ਤਾਂ ਤੇਰੀ ਪੜ੍ਹਾਈ ਦਾ ਖਰਚਾ ਤੇ ਘਰ ਦਾ ਗੁਜ਼ਾਰਾ ਮਸਾਂ ਚੱਲਦਾ।
ਹਾਂ ਬਾਪੂ, ਘਰ ਦੇ ਹਾਲਾਤਾਂ ਦਾ ਤਾਂ ਮੈਨੂੰ ਵੀ ਪਤਾ ਸਾਰਾ, ਪਰ ਮੈਨੂੰ ਐ ਸੀ ਜੇ ਕਿਸੇ ਪਾਸਿਓਂ ਪੈਸਿਆਂ ਦਾ ਹੱਲ ਹੋ ਜਾਂਦਾ ਤੇ ਘਰ ਦੇ ਹਾਲਾਤ ਥੋੜੇ ਸੁਧਰ ਜਾਂਦੇ। ਚੱਲ ਜੇ ਨਹੀਂ ਹੱਲ ਹੁੰਦਾ ਬਾਪੂ, ਫਿਰ ਕੀ ਕਰ ਸਕਦਾ, ਚੱਲ ਕੋਈ ਨੀ। ਓਹੋ ਆ ਮਾਂ।
ਪੁੱਤ, ਮੈਂ ਤੈਨੂੰ ਡੀਕੀ ਜਾਂਦੀ ਆ ਬਾਬਾ ਚਿਰ ਦੀ।
ਹਾਂ, ਕਿਉਂ ਮਾਂ, ਕੀ ਹੋ ਗਿਆ?
ਤੇਰੇ ਤਾਂ ਆਇਆ ਆਇਆ ਸੀ, ਤੇਰੇ ਰਿਸ਼ਤੇ ਬਾਰੇ ਕਹਿੰਦਾ ਸੀ।
ਮਾਂ, ਤਾਏ ਨੇ ਤਾਂ ਤੈਨੂੰ ਕਹਿਤਾ ਵਿਆਹ ਬਾਰੇ, ਪਰ ਮੈਂ ਉਹਨੂੰ ਖਵਾਉਂ ਕਿੱਥੋਂ? ਮੈਂ ਨਹੀਂ ਹਜੇ ਕਰਾਉਂਦਾ।
ਪੁੱਤ, ਕੋਈ ਗੱਲ ਨਹੀਂ, ਸਾਰਾ ਕੁਝ ਠੀਕ ਹੋ ਜੂ।
ਦੇਖ ਮਾਂ, ਆਪਣੇ ਸਿਰ ਤਾਂ ਪਹਿਲਾਂ ਹੀ ਸਰਬੀ ਦੇ ਵਿਆਹ ਦਾ ਕਰਜ਼ਾ ਪਿਆ ਏ। ਇੱਕ ਉਹ ਵੱਡਾ ਜਿਹੜਾ ਉਹ ਵਿਆਹ ਕਰਾ ਕੇ ਅੱਡ ਹੋ ਗਿਆ, ਉਹ ਸ਼ਹਿਰ ਜਾ ਕੇ ਸੈੱਟ ਹੋ ਗਿਆ, ਉਹਦਾ ਵੀ ਕਰਜ਼ਾ ਆਪਾਂ ਲਾਈ ਜਾਂਦੇ ਆ। ਬਾਪੂ ਸਿਰ ਤਾਂ ਪਹਿਲਾਂ ਹੀ ਕਰਜ਼ਾ ਬਥੇਰਾ, ਤੇ ਇੱਕ ਹੁਣ ਮੇਰੇ ਵਿਆਹ ਦਾ ਹੋ ਜਾਣਾ।
ਕੋਈ ਨਾ ਪੁੱਤ, ਫਿਕਰ ਨਾ ਕਰ, ਕੋਈ ਗੱਲ ਨਹੀਂ, ਕਰਜ਼ਾ ਆਪੇ ਲੈਂਦਾ ਰਹੂ। ਤੇਰੀ ਵਹੁਟੀ ਆਊਗੀ ਤੇ ਤੇਰੇ ਨਾਲ ਕੰਮ 'ਚ ਹੱਥ ਵਟਾਊ।
ਚਲੋ ਦੇਖ ਲਓ ਮਾਂ, ਜਿਵੇਂ ਤੁਹਾਡੀ ਮਰਜ਼ੀ, ਫਿਰ ਮੈਂ ਹੁਣ ਤੁਹਾਡੀ ਗੱਲ ਟਾਲ ਵੀ ਨਹੀਂ ਸਕਦਾ।
ਚੰਗਾ ਪੁੱਤ, ਖੁਸ਼ ਹੋ, ਖੁਸ਼ ਰਹਿ।
ਹਾਏ ਹਾਏ, ਛੀ, ਕਿੰਨੀ ਗੰਦੀ ਜਗ੍ਹਾ ਆ।
ਪਲੀਜ਼ ਯਾਰ, ਥੋੜਾ ਐਡਜਸਟ ਕਰ। ਆਪਾਂ ਦਸ ਵੀਹ ਮਿੰਟ ਬੈਠਣਾ ਤੇ ਸ਼ਗਨ ਦੇ ਕੇ ਵਾਪਸ ਮੁੜ ਜਾਂਗੇ।
ਪਰ ਯਾਰ, ਮੇਰੇ ਚੰਡੀਗੜ੍ਹ ਫਰੈਂਡ ਆ, ਉਹਨਾਂ ਨੂੰ ਪਤਾ ਨਾ ਤੁਸੀਂ ਇੰਨੀ ਗੰਦੀ ਜਗ੍ਹਾ ਤੇ ਰਹਿੰਦੇ ਹੋ।
ਤੇ ਮੈਂ ਕਿਹੜਾ ਦੱਸਣਾ ਉਹਨਾਂ ਨੂੰ ਆਪਾਂ ਇੱਥੇ ਰਹਿੰਦੇ ਆ, ਆਪਾਂ ਚੰਡੀਗੜ੍ਹ ਰਹਿੰਦੇ ਆ।
ਯਾਰ, ਮੇਰੀ ਰੈਪੂਟੇਸ਼ਨ ਖਰਾਬ ਹੁੰਦੀ ਆ।
ਉਹ ਨਹੀਂ ਹੁੰਦੀ, ਪਲੀਜ਼ ਤੁਸੀਂ ਆ ਜਾਓ ਪਲੀਜ਼।
ਮਾਂ, ਬਾਈ ਹੁਣੀ ਹਜੇ ਤੱਕ ਪਹੁੰਚੇ ਨੀ। ਲੈ ਆ ਗਏ ਬਾਈ।
ਉਹ ਵਧਾਈਆਂ ਬਾਈ ਤੈਨੂੰ ਵਿਆਹ ਦੀਆਂ।
ਹਾਂ, ਤੈਨੂੰ ਵੀ ਬਾਈ। ਹੋਰ ਸਤਿ ਸ਼੍ਰੀ ਅਕਾਲ ਭਾਬੀ।
ਤੈਨੂੰ ਵੀ ਓਏ, ਤੈਨੂੰ ਵੀ ਬਾਪੂ।
ਬਹਿ ਜਾ, ਬਹਿ ਜਾ।
ਕੀ ਲੱਛਣ ਕਰਦੀ ਹੈ, ਮੈਂ ਤਾਂ ਪਹਿਲਾਂ ਹੀ ਨਹੀਂ ਦੇਖ ਰਾਜੀ। ਰਾਣੋ ਪੁੱਤ, ਚਾਹ ਲੈ ਕੇ ਆ, ਜੀਤੇ ਵਰਗੇ ਆਏ ਆ।
ਆਹ ਕੀ ਆ, ਚਾਹ? ਨਾ ਨਾ ਨਾ, ਮੈਂ ਚਾਹ ਨਹੀਂ ਪੀਂਦੀ। ਮੈਂ ਓਨਲੀ ਫੋਰ ਗ੍ਰੀਨ ਟੀ ਜਾਂ ਬਲੈਕ ਟੀ ਪੀਂਦੀ ਹਾਂ।
ਇੱਧਰ ਲਿਆਓ ਭਰਜਾਈ, ਕਿੰਨਾ ਚਿਰ ਹੋ ਗਿਆ ਪਿੰਡ ਦੀ ਚਾਹ ਪੀਤੀ ਨੂੰ।
ਆ ਜਾ ਰਾਣੋ, ਪੈ ਜਾ।
ਆ ਲੈ ਭਾਬੀ ਸ਼ਗਨ।
ਚੱਲੀਏ ਆਪਾਂ। ਤੁਸੀਂ ਬਹਿਣਾ ਤਾਂ ਪਾਓ, ਮੈਨੂੰ ਤਾਂ ਬਹੁਤ ਇਰੀਟੇਸ਼ਨ ਹੋ ਰਹੀ ਹੈ। ਮੈਂ ਗੱਡੀ ਜਾ ਕੇ ਬੈਠੀ ਆ ਬਾਹਰ।
ਚਲੋ ਠੀਕ ਹੈ ਜੀ, ਤੁਸੀਂ ਚੱਲੋ, ਮੈਂ ਆਉਣਾ। ਚੱਲ ਠੀਕ ਹੈ ਬਾਪੂ, ਮੈਂ ਚੱਲਦਾ, ਤੁਹਾਨੂੰ ਪਤਾ ਹੀ ਹੈ ਇਹਦੇ ਸੁਭਾਅ ਦਾ।
ਓਏ ਆਹੋ ਸ਼ੇਰਾ, ਪਤਾ ਹੀ ਐ। ਉਦੋਂ ਤਾਂ ਤੂੰ ਆਦਾ ਸੀ ਮੈਂ ਮੈਡਮ ਲੱਗੀ ਲੈਣੀ ਐ, ਹੁਣ ਤੇਰੀ ਜ਼ਿੰਦਗੀ ਸੰਖ ਵਰਗੀ ਹੋਈ ਪਈ ਐ।
ਚਲੋ ਹੁਣ ਕੀ ਕਰ ਸਕਦੇ ਆ। ਚਲੋ ਠੀਕ ਆ, ਠੀਕ ਹੈ ਬਾਬੇ, ਠੀਕ ਹੈ ਬਾਬੇ।
ਠੀਕ ਆ ਬਾਈ। ਬਾਈ ਮਾਰ ਜਾ ਕਰ ਛੇਤੀ ਗੇੜਾ।
ਕੋਈ ਨਹੀਂ ਬਾਈ, ਮਾਰਾਂਗੇ ਮਾਰਾਂਗੇ, ਛੇਤੀ ਮਾਰਾਂਗੇ।
ਚੱਲ ਠੀਕ ਆ ਬਾਪੂ, ਮੈਂ ਵੀ ਜਾਇਆ ਵਾਂ ਖੇਤ।
ਆ ਜੀ ਦੇਖ ਲਓ, ਵੱਡੀ ਕਿੰਨੇ ਨਖਰੇ ਕਰਦੀ ਹੈ ਤੇ ਛੋਟੀ ਕਿੰਨੀ ਸਿਆਣੀ ਹੈ।
ਚਲੋ ਚੰਗਾ, ਸਿਆਣੀ ਆ ਤਾਂ ਘਰ ਬੰਨ ਲਊ। ਉਹ ਵੱਡਾ ਤਾਂ ਵਹੁਟੀ ਪਿੱਛੇ ਲਾ ਕੇ ਘਰ ਹੀ ਛੱਡ ਗਿਆ।
ਆਏ ਹਾਏ ਹਾਏ।
ਆ ਲਓ ਜੀ ਪਾਣੀ।
ਹਾਏ ਭਾਗਾਂ ਵਾਲੀਏ, ਧਰਮ ਨਾਲ ਤੇਰੇ ਹੱਥ ਦਾ ਪਾਣੀ ਪੀ ਕੇ ਨਾ ਮੇਰੇ ਸਾਰੇ ਦਿਨ ਦੀ ਥਕਾਨ ਹੈ।
ਜ਼ਿਆਦਾ ਮਸਕੇ ਜਿਹੇ ਨਾ ਲਾਇਆ ਕਰੋ, ਨਹਾਉਣ ਨੂੰ ਪਾਣੀ ਰੱਖਿਆ ਪਿਆ ਤੇ ਮੈਂ ਰੋਟੀ ਲਾਉਣੀ।
ਠੀਕ ਆ ਭਾਗਾਂ ਵਾਲੀਏ।
ਹਾਏ ਓ ਮੇਰਿਆ ਰੱਬਾ, ਮੈਂ ਵੀ ਸੋਚਾਂ ਜਦੋਂ ਲਹਿੰਦੇ ਪਾਸੋਂ ਖੇਤਾਂ 'ਚੋਂ ਹਵਾ ਚੱਲਦੀ ਏ, ਗੁਲਾਬਾਂ ਦੀ ਖੁਸ਼ਬੂ ਕਿਉਂ ਆਉਂਦੀ ਐ? ਉਹ ਗੁਲਾਬ ਜੀ ਤੋਂ ਮਹਿਕ ਉਧਾਰੀ ਮੰਗਦੇ ਆ, ਉਹ ਗੁਲਾਬਾਂ ਦੇ ਅਤਰ ਦੀ ਭਰੀ ਸੁਰਾਹੀ ਖੇਤਾਂ 'ਚ ਛਲਕਦੀ ਫਿਰਦੀ ਆ।
ਇਹ ਕੌਣ ਸੀਗਾ ਪ੍ਰੀਤ?
ਇਹ ਨਾਲ ਦੇ ਪਿੰਡ ਦਾ ਸਰਦਾਰ ਸੀ।
ਸਰਦਾਰ ਹੋਊਗਾ ਆਪਦੇ ਘਰੇ। ਹੂੰ, ਮੇਰੀ ਜਾਣਦੀ ਹੈ ਜੁੱਤੀ।
ਅੰਨਾ ਪੈਸਾ ਹੈ ਇਹਦੇ ਕੋਲ, ਅੱਗ ਲਾਇਆ ਨਹੀਂ ਮੁੱਕਦਾ।
ਫਿਰ ਮੈਨੂੰ ਕੀ ਦੱਸਦੀ ਐ, ਮੈਂ ਕੀ ਕਰਾਂ ਇਹਦੇ ਪੈਸੇ ਨੂੰ?
ਪਹਿਲੀ ਗੱਲ ਤਾਂ ਇਹਦਾ ਜਨੀ ਕੰਨੀ ਤੇ ਦਿਲ ਨਹੀਂ ਆਂਦਾ, ਜੇ ਆ ਜਾਵੇ ਨਾ ਤੇ ਹਰ ਕੀਮਤ 'ਚ ਪਾ ਕੇ ਰਹਿੰਦਾ।
ਲੈ ਆਏ ਕਿਵੇਂ, ਇਹਦੀ ਮਰਜ਼ੀ ਚੱਲਦੀ ਐ।
ਜਿਹਨੇ ਵੀ ਇਹਦੇ ਨਾਲ ਲਾਈ ਹੈ ਨਾ, ਉਹਦੇ ਅਮਰੀਕਾ ਟੱਕ ਦਿੰਦਾ। ਮੈਂ ਜਾਂਦੀ ਅੱਧਾ ਜੱਟ ਨੂੰ ਰੋਟੀ ਲਾ ਕੇ। ਚਲਾ ਚੱਲੀਏ।
ਓਏ ਭੋਲੇ, ਰੁਕ ਰੁਕ। ਓ ਭੋਲੇ।
ਹਾਂ।
ਓ ਓ ਹਾਂ ਹਾਂ, ਕੌਣ ਸੀ?
ਕੁੜੀਆਂ ਪੁੱਛਦਾ ਕੌਣ ਸੀ? ਇੱਕ ਤਾਂ ਮੱਘਰ ਦੀ ਨੂੰਹ ਸੀ। ਦੱਸਾਂ?
ਉਹ ਨਹੀਂ ਨਹੀਂ, ਦੂਜੀ ਦਾ ਤਾਂ ਮੈਨੂੰ ਪਤਾ, ਤੂੰ ਚੱਲ।
ਓਏ ਮਾਂ, ਹੁਣ ਤਾਂ ਤੇਰੀ ਨੂੰਹ ਆ ਗਈ ਆ, ਹੁਣ ਤਾਂ ਆਰਾਮ ਕਰ ਲਿਆ ਕਰ।
ਮੈਂ ਤਾਂ ਆਪ ਜੀ ਕਿੰਨੀ ਵਾਰੀ ਕਿਹਾ ਬੇਬੇ ਜੀ ਨੂੰ ਕਿ ਤੁਸੀਂ ਬਹਿ ਕੇ ਖਾਇਆ ਕਰੋ, ਹੁਣ ਮੈਂ ਆ ਗਈ ਕੰਮ ਕਰ ਲਈ।
ਕੋਈ ਨਾ ਪੁੱਤ, ਮੈਂ ਕਿਹੜਾ ਵਿਹਲੀ ਨੇ ਵਧਣਾਗਾ, ਸਾਰੀ ਉਮਰ ਇਹਨੇ ਹੀ ਕੰਮ ਕਰਨਾ।
ਬਾਪੂ ਜੀ ਕਹਿ ਕੇ ਗਏ ਸੀਗੇ ਜੀ ਅੱਜ ਪਾਣੀ ਦੀ ਵਾਰੀ ਆਪਣੇ ਖੇਤ ਚਲੇ ਜਾਓ ਤੁਸੀਂ।
ਚੱਲ ਪਹਿਲਾਂ ਚਾਹ ਬਣਾ, ਫਿਰ ਬਾਅਦ ਚ ਜਾਣਾ ਮੈਂ।
ਚੱਲ ਮੈਂ ਬਣਾਉਣੀ ਆ, ਤੁਸੀਂ ਆ ਜਾਓ। ਵੇ ਸਰਦਾਰਾ, ਸਾਡਾ ਪਿੱਛਾ ਕਿਉਂ ਕਰਦਾ? ਸਾਡੀ ਵੀ ਤਾਂ ਕੋਈ ਇੱਜ਼ਤ ਹੈ।
ਉਹ ਮੈਂ ਤਾਂ ਕਬੂਤਰੀ ਦੇਖਦਾ ਹੀ ਆਪਦੀ ਖੁੱਡੇ ਚੋਂ ਨਿਕਲਿਆ ਹੀ, ਤੇ ਨਾਲੇ ਸਾਡੀ ਵੀ ਇੱਜ਼ਤ ਆ, ਅਸੀਂ ਵੀ ਦੁਨੀਆਦਾਰੀ 'ਚ ਰਹਿੰਦੇ ਆ, ਤਾਂ ਹੀ ਤਾਂ ਤੈਨੂੰ ਚੋਰੀ ਚੋਰੀ ਤੱਕਦੇ ਆ।
ਸਾਨੂੰ ਪਤਾ ਹੈ ਤੂੰ ਕਿਹੜੀ ਕਬੂਤਰੀ ਫੜਨ ਨੂੰ ਫਿਰਦਾ ਹੈ। ਤੇਰੇ ਕੋਲ ਬਾਹਲਾ ਪੈਸਾ ਹੈ, ਤਾਈਓ ਚਾਂਬਲਦਾ ਤੂੰ।
ਓਏ ਪੈਸੇ ਦੀ ਤਾਂ ਮੈਂ ਕੋਈ ਗੱਲ ਹੀ ਨਹੀਂ ਕੀਤੀ।
ਤੇਰੇ 'ਚ ਪੈਸਾ ਬੋਲਦਾ ਹੈ। ਇਹ ਪੈਸਾ ਮੈਨੂੰ ਕਦੇ ਝੁਕਾ ਨਹੀਂ ਸਕਦਾ ਤੇ ਨਾ ਹੀ ਤੂੰ ਕਦੇ ਮੈਨੂੰ ਪਾ ਸਕਦਾ।
ਇਹ ਪੈਸਾ ਗੋਡਿਆਂ ਪਰਨੇ ਕਰ ਦਿੰਦਾ ਵੱਡੇ ਵੱਡਿਆਂ ਨੂੰ, ਤੇ ਤੂੰ ਤਾਂ ਚੀਜ਼ ਹੀ ਕੀ ਐ। ਇਸ ਦੁਨੀਆ ਤੇ ਹਰ ਚੀਜ਼ ਤੇ ਹਰ ਸ਼ੈ ਵਿਕਦੀ ਐ, ਪਰ ਸ਼ਰਤ ਕਿ ਕੋਈ ਸਹੀ ਕੀਮਤ ਲਾਉਣ ਵਾਲਾ ਚਾਹੀਦਾ।
ਮੈਂ ਕੋਈ ਚੀਜ਼ ਨਹੀਂ ਆ ਜਿਹਦੀ ਕੀਮਤ ਲਾ ਕੇ ਤੂੰ ਖਰੀਦ ਲੇਗਾ। ਹੂੰ, ਚੱਲ ਪ੍ਰੀਤ।
ਪੈਸੇ ਦੀ ਤਾਂ ਉਹਨੇ ਕੋਈ ਗੱਲ ਹੀ ਨਹੀਂ ਕਰੀ, ਤੂੰ ਐਵੇਂ ਲੜ ਪਈ ਉਹਦੇ ਨਾਲ।
ਸਭ ਪਤਾ ਹੈ ਮੈਨੂੰ ਇਹੋ ਜਿਹਿਆਂ ਦਾ।
ਪਿਆਰ ਨਾਲ ਮੰਨ ਜਾਂਦੀ ਤਾਂ ਠੀਕ ਸੀ। ਹੁਣ ਅਸੀਂ ਤੈਨੂੰ ਪਾਵਾਂਗੇ ਵੀ ਤੇ ਝੁਕਾਵਾਂਗੇ ਵੀ, ਐਵੇਂ ਨਹੀਂ ਮੈਨੂੰ ਸਰੂਪਾ ਸਰਦਾਰ ਕਹਿੰਦੇ।
ਹਾਏ।
ਮੱਗਰ ਸਿਆ,
ਸਤਿ ਸ੍ਰੀ ਅਕਾਲ ਸੇਠਾ।
ਸਤਿ ਸ੍ਰੀ ਅਕਾਲ ਤਾਂ ਠੀਕ ਆ। ਉਹ ਯਾਰ ਕਿੰਨਾ ਟਾਈਮ ਹੋ ਗਿਆ ਤੈਨੂੰ ਕਰਜ਼ੇ ਲੈਣ ਨੂੰ, ਤੂੰ ਮੋੜਨ ਦਾ ਨਾਂ ਹੀ ਨਹੀਂ ਲੈਂਦਾ।
ਉਹ ਕੋਈ ਗੱਲ ਨਹੀਂ ਆ, ਫਸਲ ਆ ਲੈਣ ਦੇ, ਮੋੜ ਦਿਆਂਗੇ।
ਉਹ ਫਸਲ ਤਾਂ ਤੂੰ ਪਹਿਲਾਂ ਉਹ ਵੀ ਕਿਹਾ ਸੀ ਨਰਮੇ ਵਾਲੀ, ਅਖੇ ਮੇਰੀ ਨਰਮੇ ਦੀ ਫਸਲ ਆਜੂ ਉਹਦੇ ਚੋਂ ਕੱਟ ਕਟਾ ਦੂੰ, ਉਹਦਾ ਕੀ ਬਣ ਗਿਆ?
ਉਹ ਮੌਸਮ ਨੇ ਸਾਥ ਨਹੀਂ ਦਿੱਤਾ ਸੇਠਾ, ਕੀ ਕਰੀਏ, ਗੁਲਾਬੀ ਸੁੰਡੀ ਲੈ ਕੇ ਬਹਿ ਗਈ।
ਉਹ ਮੇਰੀ ਗੱਲ ਸੁਣ ਲਾ, ਤੈਨੂੰ ਇੱਕ ਰਾਏ ਦੇਵਾਂ, ਗੁੱਸਾ ਤਾਂ ਨਹੀਂ ਕਰਦਾ?
ਹਾਏ।
ਗੁੱਸਾ ਤਾਂ ਕਾਹਦਾ ਭਾਈ।
ਢਾਈ ਕਿੱਲਿਆਂ ਚੋਂ ਡੂਢ ਕਿੱਲਾ ਮੇਰੇ ਨਾਲ ਲਵਾ ਦੇ, ਆ ਤੇਰਾ ਕਰਜ਼ਾ ਲੈ ਜੂ, ਚੰਗਾ ਰਹੇਗਾ।
ਹੈਂ ਹੈਂ ਇਹ ਕੀ ਗੱਲ ਕਰਦਾ ਸੇਠਾ ਤੂੰ? ਜ਼ਮੀਨ ਬਿਨਾਂ ਸਾਡਾ ਕੀ ਬਣੂ?
ਉਹ ਜ਼ਮੀਨ ਤਾਂ ਫੇਰ ਵੀ ਨਹੀਂ ਰਹਿਣੀ, ਆਹ ਜਿੰਨਾ ਤੁਸੀਂ ਕਰਜ਼ਾ ਲਿਆ ਇਹ ਤਾਂ ਸਾਰੀ ਵਿਆਜ 'ਚ ਹੀ ਚਲੀ ਜਾਊ। ਤੇ ਜੇ ਤੂੰ ਮੈਨੂੰ ਡੂਢ ਕਿੱਲਾ ਦੇ ਦੇਗਾ ਨਾ, ਆ ਚਾਰ ਛੱਜ ਮਿੱਟੀ ਦੇ ਬਚ ਜਾਣਗੇ ਤੁਹਾਡੇ ਕੋਲੇ।
ਉਹ ਕੋਈ ਗੱਲ ਨਹੀਂ ਲਾਲਾ ਜੀ, ਅਸੀਂ ਰਾਏ ਕਰਕੇ ਦੱਸਦੇ ਹਾਂ ਤੈਨੂੰ, ਕੋਈ ਨਾ ਕੋਈ ਹੱਲ ਤਾਂ ਕੱਢਾਂਗੇ ਹੀ।
ਉਹ ਰਾਇ ਕਰੋ, ਜੋ ਮਰਜ਼ੀ ਕਰੋ, ਵੇਚੋ ਛੱਡੋ, ਮੈਨੂੰ ਮੇਰੇ ਪੈਸੇ ਚਾਹੀਦੇ ਆ, ਠੀਕ ਹੈ? ਹਜੇ ਮੈਂ ਪੁਲਿਸ ਵਾਲੇ ਚੱਕਰਾਂ 'ਚ ਨਹੀਂ ਪਿਆ। ਉਹ ਜਿੱਦੇ ਲਿਆ ਕੇ ਨਾ ਥਾਣੇ 'ਚ ਤੁਹਾਨੂੰ ਸਾਰਿਆਂ ਨੂੰ ਫਸਾਇਆ ਤੇ ਮੂੰਹ ਤੇ ਕਰਕੇ ਕੁੱਟੇ, ਪਤਾ ਲੱਗੂ ਸਾਰੇ ਟੱਬਰ ਨੇ ਬਹਿ ਕੇ ਹਵਾਲਾਤ 'ਚ ਰੋਟੀ ਖਾਧੀ, ਫੇਰ ਆਊ ਸੁਰਤ ਤੁਹਾਨੂੰ।
ਵਾਹਿਗੁਰੂ ਵਾਹਿਗੁਰੂ।
ਰਾਣੋ ਤੂੰ?
ਅੱਜ ਮੇਰੀ ਮਜਬੂਰੀ ਮੈਨੂੰ ਤੇਰੀ ਕੋਠੀ ਵੱਲ ਖਿੱਚ ਲਿਆਈ।
ਇਹ ਤਾਂ ਮੈਨੂੰ ਪਤਾ ਸੀ ਕਿ ਤੂੰ ਆਵੇਂਗੀ, ਪਰ ਇੰਨੀ ਛੇਤੀ ਆਵੇਂਗੀ ਇਹ ਨਹੀਂ ਪਤਾ ਸੀ। ਤੂੰ ਤਾਂ ਕਹਿੰਦੀ ਸੀ ਕਿ ਨਾ ਤੇਰਾ ਪੈਸਾ ਤੇ ਨਾ ਤੂੰ ਮੈਨੂੰ ਝੁਕਾ ਨਹੀਂ ਸਕਦੇ ਤੇ ਮੈਨੂੰ ਪਾ ਨਹੀਂ ਸਕਦੇ। ਅੱਜ ਫਿਰ ਐਡੀ ਕਿਹੜੀ ਮਜਬੂਰੀ ਸੀ ਜਿਹੜੇ ਤੇਰੇ ਪੈਰ ਤੈਨੂੰ ਮੇਰੀ ਕੋਠੀ ਤੱਕ ਲੈ ਆਏ?
ਬਾਹਲੇ ਤਾਨੇ ਜੇ ਨਾ ਮਾਰ, ਇੱਕ ਗੱਲ ਯਾਦ ਰੱਖੀ, ਬੜੀ ਹੀ ਬੇਵਸ ਹੋ ਕੇ ਤੇਰੇ ਕੋਲੇ ਆਈ ਹਾਂ। ਤੂੰ ਜਿੱਤ ਗਿਆ ਤੇ ਮੈਂ ਹਾਰ ਗਈ।
ਚੱਲ ਮੰਨ ਲਈ ਹਾਰ ਤੇਰੀ, ਤੂੰ ਕੰਮ ਦੱਸ ਕੀ ਆਈ ਹੈ?
ਇਹ ਗੱਲ ਮੈਂ ਤੈਨੂੰ ਇੱਥੇ ਨਹੀਂ ਦੱਸ ਸਕਦੀ, ਕੱਲ੍ਹ ਨੂੰ ਦੱਸੂੰਗੀ ਮਿਲ ਕੇ ਇਕੱਲੇ ਨੂੰ।
ਚੱਲ ਕੱਲ ਨੂੰ ਮੈਂ ਖੇਤ ਹੀ ਹੋਊਂਗਾ।
ਜੱਟਾ, ਹੁਣ ਆਈ ਆ ਆਨੇ ਵਾਲੀ ਥਾਂ ਤੇ। ਆ ਤਾਂ ਗਈ, ਪੱਕੀ ਆ ਕੌਲ ਦੀਆਂ ਤਾਂ। ਆ ਜਾ ਆ ਜਾ, ਆ ਹੀ ਗਈ ਫਿਰ ਹੈਂ।
ਜਦੋਂ ਕਿਹਾ ਸੀ ਆਉਣਾ ਤਾਂ ਹੋਇਆ ਹੀ ਫਿਰ। ਮੈਂ ਤੇਰੀਆਂ ਸਾਰੀਆਂ ਗੱਲਾਂ ਮੰਨਣ ਨੂੰ ਤਿਆਰ ਹਾਂ, ਪਰ ਮੇਰੀਆਂ ਵੀ ਦੋ ਸ਼ਰਤਾਂ ਹੈ।
ਉਹ ਕਿਹੜੀਆਂ ਸ਼ਰਤਾਂ ਤੇਰੀਆਂ, ਦੱਸ ਤਾਂ ਸਹੀ।
ਇੱਕ ਤਾਂ ਅਸੀਂ ਲਾਲੇ ਦਾ ਕਰਜ਼ਾ ਦੇਣਾ, ਉਹਨੇ ਬਹੁਤ ਤੰਗ ਕੀਤਾ, ਰੋਜ਼ ਘਰੇ ਆ ਕੇ ਧਮਕੀਆਂ ਦੇ ਕੇ ਜਾਂਦਾ।
ਅੱਛਾ,
ਤੇ ਦੂਜਾ ਮੇਰੇ ਘਰ ਵਾਲੇ ਨੂੰ ਨੌਕਰੀ ਤੇ ਲਵਾਉਣਾ, ਪੰਜ ਲੱਖ ਰੁਪਏ ਦੀ ਜ਼ਰੂਰਤ ਹੈ।
ਜੇ ਪੰਜ ਲੱਖ ਰੁਪਈਆ ਦੇ ਕੇ ਇਹਦੇ ਘਰ ਵਾਲੇ ਨੂੰ ਨੌਕਰੀ ਤੇ ਲਵਾ ਦਈਏ ਤੇ ਮੇਰੇ ਰਾਹ ਦਾ ਰੋੜਾ ਹਟਦਾ, ਤੇ ਪੰਜ ਲੱਖ ਕੀਮਤ ਕੋਈ ਜ਼ਿਆਦੇ ਨਹੀਂ ਜੱਟਾ। ਜਾ, ਤੇਰੀਆਂ ਦੋਨੋਂ ਸ਼ਰਤਾਂ ਮਨਜ਼ੂਰ ਆ ਜੱਟ ਨੂੰ। ਅੱਜ ਤੋਂ ਬਾਅਦ ਲਾਲਾ ਤੇਰੇ ਘਰੇ ਨਹੀਂ ਆਊ। ਰਹੀ ਗੱਲ ਤੇਰੇ ਘਰ ਵਾਲੇ ਦੀ ਨੌਕਰੀ ਦੀ, ਉਹਨੂੰ ਵੀ ਲਵਾ ਦਿਆਂਗੇ। ਹੋਰ ਕੋਈ ਸ਼ਰਤ ਤਾਂ ਨਹੀਂ?
ਨਾ, ਹੋਰ ਮੇਰੀ ਕੋਈ ਸ਼ਰਤ ਨਹੀਂ। ਚੱਲ ਠੀਕ ਹੈ ਫਿਰ, ਮੈਂ ਚੱਲਦੀ ਹਾਂ।
ਚਾਹ ਨਹੀਂ ਸੀ ਪੀਣੀ?
ਨਾ, ਫੇਰ ਕਦੇ ਸਹੀ। ਹਲੋ ਜੀ ਪਾਣੀ।
ਬਹਿ ਜਾ ਭਾਗਵਾਨ।
ਮੇਰੀ ਗੱਲ ਸੁਣਿਓ, ਆ ਖੇਤੀ ਚੋਂ ਕੁਛ ਨਹੀਂ ਬਚਦਾ, ਤੁਸੀਂ ਕੋਈ ਹੋਰ ਕੰਮ ਤੋਰ ਲੈਂਦੇ।
ਉਹ ਹੋਰ ਹੁਣ ਮੈਂ ਕੀ ਕੰਮ ਕਰਾਂ? ਆ ਬਥੇਰਾ ਜ਼ੋਰ ਲਾ ਕੇ ਦੇਖ ਲਿਆ, ਕਿਤੇ ਨਹੀਂ ਕੰਮ ਮਿਲਿਆ। ਆ ਡਿਗਰੀਆਂ ਡੁਗਰੀਆਂ ਸਭ ਬੇਕਾਰ ਗਈਆਂ।
ਸਾਰਾ ਦਿਨ ਡੰਗਰਾਂ ਨਾਲ ਡੰਗਰ ਹੁੰਨੇ ਆਪਾਂ, ਤੇ ਆ ਦੁੱਧ ਵੇਚ ਕੇ ਵੀ ਮਸਾਂ ਟਾਈਮ ਪਾਸ ਹੁੰਦਾ ਆਪਣਾ।
ਮੈਨੂੰ ਤਾਂ ਕੁਛ ਸਮਝ ਨਹੀਂ ਆਉਂਦੀ, ਤੂੰ ਹੀ ਦੱਸ ਦੇ ਹੋਰ ਕੀ ਕਰੀਏ।
ਮੇਰੀ ਸਹੇਲੀ ਦੱਸਦੀ ਸੀਗੀ, ਆਪਣੇ ਨਾਲਲੇ ਪਿੰਡ ਵਾਲਾ ਇੱਕ ਸਰਦਾਰ ਹੈ ਸਰੂਪ ਸਿੰਘ, ਉਹਨਾਂ ਦੀ ਕਹਿੰਦੇ ਬਹੁਤ ਚੱਲਦੀ ਹੈ। ਤੁਸੀਂ ਉਹਨਾਂ ਨਾਲ ਕਿਉਂ ਨਹੀਂ ਗੱਲ ਕਰ ਲੈਂਦੇ?
ਤੇ ਉਹ ਤਾਂ ਮੈਨੂੰ ਪਤਾ, ਮੇਰੇ ਦੋਸਤ ਹੈਪੀ ਨੂੰ ਵੀ ਉਹਨਾਂ ਨੇ ਹੀ ਲਵਾਇਆ ਸੀ।
ਫਿਰ ਤੁਸੀਂ ਗੱਲ ਕਰੋ ਉਹਨਾਂ ਨਾਲ, ਸੁਣਿਆ ਬਹੁਤ ਚੰਗੇ ਬੰਦੇ ਆ।
ਪੰਜ ਲੱਖ ਤੋਂ ਘੱਟ ਕੰਮ ਨਹੀਂ ਹੋਣਾ, ਆਪਣੇ ਕੋਲ ਤਾਂ ਜ਼ਹਿਰ ਖਾਣ ਨੂੰ ਹੈ ਨਹੀਂ ਪੈਸਾ।
ਤੁਸੀਂ ਗੱਲ ਤਾਂ ਕਰਕੇ ਦੇਖੋ, ਕੀ ਪਤਾ ਕੋਈ ਗੱਲ ਬਣ ਹੀ ਜਾਵੇ।
ਕੋਈ ਨਾ, ਮੈਂ ਮਿਲਦਾ ਆਪਣੇ ਦੋਸਤ ਹੈਪੀ ਨੂੰ, ਉਹਦੇ ਨਾਲ ਉਹਨਾਂ ਦੀ ਬਹੁਤ ਜਾਣ ਪਹਿਚਾਣ ਆ। ਤੂੰ ਐਂ ਕਰ, ਮੈਨੂੰ ਦਾਤੀ ਤੇ ਪੱਲੀ ਫੜਾ ਜਾ ਤੇ ਮੈਂ ਓਨਾ ਚਿਰ ਘੜ ਲਾਂ ਹਾਂ ਖਾਲਾ।
ਬਾਈ ਹੈਪੀ, ਕੀ ਹਾਲ ਚਾਲ ਆ?
ਉਹ ਠੀਕ ਆ ਗੁਰਨਾਮ।
ਤੇ ਬਾਈ ਆਪਣੀ ਗੱਲ ਹੋ ਗਈ ਸੀ ਬਾਈ ਨਾਲ ਯਾਰ ਪੈਸਿਆਂ ਦੀ।
ਉਹ ਗੱਲ ਤਾਂ ਉਹਦੇ ਨਾਲ ਫਾਈਨਲ ਹੋ ਗਈ, ਮੈਂ ਤਾਂ ਤੈਨੂੰ ਕਦੋਂ ਦਾ ਡਿੱਕੀ ਜਾਂਦਾ।
ਹੈਂ, ਚੱਲ ਚੱਲੀਏ ਫਿਰ।
ਹਾਂ ਆ ਚੱਲੀਏ। ਲੈ ਗੁਰਨਾਮ, ਬਾਈ ਦਾ ਖੜਾ। ਸਤਿ ਸ੍ਰੀ ਅਕਾਲ ਬਾਈ ਸਰੂਪ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹੋਰ ਹੈਪੀ ਕਿਵੇਂ ਆ?
ਠੀਕ ਆ ਠੀਕ ਆ ਬਾਈ, ਤੂੰ ਸੁਣਾ।
ਕਿਵੇਂ ਆਉਣੇ ਹੋਏ?
ਮੈਂ ਤੈਨੂੰ ਦੱਸਿਆ ਨਹੀਂ ਸੀ, ਇਹ ਆ ਗੁਰਨਾਮ ਬਾਈ ਮੱਘਰ ਦਾ ਮੁੰਡਾ,
ਅੱਛਾ, ਇਹ ਆ ਮੱਘਰ ਦਾ ਮੁੰਡਾ।
ਇਹਦੇ ਵਾਸਤੇ ਗੱਲ ਕੀਤੀ ਸੀ ਤੁਹਾਡੇ ਨਾਲ ਉਹਦੇ ਮੈਂ।
ਅੱਛਾ, ਇਹਦਾ ਕੰਮ ਤਾਂ ਹੋ ਗਿਆ। ਬੱਚੇ
ਹਾਂ ਬਾਈ।
ਜਾ ਪੰਜ ਲੱਖ ਰੁਪਇਆ ਲੈ ਕੇ ਆ ਕਰੋ।
ਲੈ।
ਕੰਮ ਤਾਂ ਮੈਂ ਉਦੋਂ ਹੀ ਕਰਤਾ ਸੀ ਇਹਦਾ, ਜਿੱਦੇ ਤੂੰ ਮੈਨੂੰ ਫੋਨ ਤੇ ਦੱਸਿਆ ਸੀ।
ਬਾਈ ਮੈਨੂੰ ਵੀ ਤੇਰੇ ਤੋਂ ਆਹੀ ਉਮੀਦ ਸੀ।
ਆ ਲੈ ਬਈ ਪੈਸੇ।
ਠੀਕ ਹੈ, ਚੱਕ ਮੱਘਰ ਸਿਆਂ, ਗਿਣ ਲਿਓ।
ਉਹ ਬਾਈ ਗਿਣਨ ਦੀ ਕੀ ਲੋੜ ਆ, ਮੈਨੂੰ ਤੇਰੇ ਤੇ ਤਸੱਲੀ ਆ ਤਸੱਲੀ। ਲੈ ਵੀ ਗੁਰਨਾਮ ਸਿਆ, ਸਾਂਭ ਤੇਰੀ ਇਮਾਨਤ ਤੇ ਨਾਲੇ ਬਾਈ ਦਾ ਧੰਨਵਾਦ ਕਰਦੇ ਹੁਣ।
ਬਾਈ ਤੁਹਾਡਾ ਤਾਂ ਮੈਂ ਸਾਰੀ ਉਮਰ ਨਹੀਂ ਦੇਣਾ ਦੇ ਸਕਦਾ।
ਤੇ ਤੂੰ ਕਹਿੰਦਾ ਸੀ ਨੌਕਰੀ ਨਹੀਂ ਮਿਲਦੀ, ਰੱਬ ਦੇ ਘਰੋਂ ਤਾਂ ਬੰਦਾ ਖਾਲੀ ਜਾ ਸਕਦਾ, ਪਰ ਬਾਈ ਦੇ ਘਰੋਂ ਕੋਈ ਖਾਲੀ ਨਹੀਂ ਜਾ ਸਕਦਾ।
ਹੁਣ
ਮੈਨੂੰ ਪੂਰਾ ਮਾਣ ਆ ਬਾਈ ਤੇ।
ਰਾਣੋ, ਅੱਜ ਕੱਲ ਬੜੀ ਕੰਨੀ ਕਤਰਾਉਣ ਲੱਗ ਗਈ, ਫੋਨ ਫੋਨ ਵੀ ਨਹੀਂ ਚੱਕਦੀ, ਕੀ ਗੱਲ?
ਕੌਣ ਹੈ ਤੂੰ?
ਓ ਅੱਛਾ, ਹੁਣ ਕੌਣ ਆਪਣਾ ਕੰਮ ਕਢਾ ਕੇ ਤੇ ਹੁਣ ਸਰੂਪ ਸਿੰਘ ਹੋਣੀ ਕੌਣ ਹੋ ਗਏ?
ਮੇਰੀ ਗੱਲ ਸੁਣ ਲੈ, ਮੇਰਾ ਰਾਹ ਨਾ ਰੋਕਿਆ ਕਰ, ਨਹੀਂ ਤਾਂ ਮੈਂ ਪਿੰਡ ਦੇ ਸਰਪੰਚ ਕੋਲ ਸ਼ਿਕਾਇਤ ਕਰੂੰਗੀ ਤੇਰੀ।
ਰਾਣੋ, ਐਨੀ ਛੇਤੀ ਤਾਂ ਗਿਰਗਟ ਵੀ ਨਹੀਂ ਰੰਗ ਬਦਲਦੀ ਜਿੰਨੀ ਛੇਤੀ ਤੂੰ ਬਦਲੀ ਐ। ਤੇ ਐਂ ਕਿਵੇਂ ਸਰਪੰਚ ਕੋਲੇ ਸ਼ਿਕਾਇਤ ਕਰੇਂਗੀ? ਤੇਰੀਆਂ ਸਾਰੀਆਂ ਵੀਡੀਓ ਮੇਰੇ ਕੋਲ ਪਈਆਂ, ਥਾਂ ਥਾਂ ਕੈਮਰੇ ਲੱਗੇ ਸੀ, ਕੱਲੀ ਕੱਲੀ ਵੀਡੀਓ ਨੈਟ ਤੇ ਚਾੜ ਦੂੰ, ਵੇਖ ਲਾ।
ਨਾ ਸਰੂਪੇ, ਐਵੇਂ ਨਾ ਕਰੀ, ਮੈਂ ਬਰਬਾਦ ਹੋ ਜਾਊਂਗੀ। ਮੇਰੀ ਇੱਜ਼ਤ ਤੇਰੇ ਹੱਥ 'ਚ ਹੈ, ਹੁਣ ਜਿਵੇਂ ਤੂੰ ਕਹੇਂਗਾ ਮੈਂ ਉਵੇਂ ਕਰ ਲੂੰ।
ਚੱਲ ਠੀਕ ਹੈ ਫਿਰ, ਆ ਜੀ ਕੱਲ ਨੂੰ ਖੇਤ।
ਉਹ ਉਹ ਹੈਪੀ ਕਿਵੇਂ ਆ ਬਾਈ?
ਉਹ ਠੀਕ ਆ ਗੁਰਨਾਮ, ਬੜਾ ਖੁਸ਼ ਜਿਹਾ ਹੋਇਆ ਫਿਰ ਤਾਂ, ਕੀ ਗੱਲ ਹੈ?
ਉਹ ਮੇਰੀ ਬਾਈ ਪ੍ਰਮੋਸ਼ਨ ਹੋ ਗਈ ਅੱਜ।
ਚੱਲ ਇਹ ਤਾਂ ਬਹੁਤ ਵਧੀਆ ਗੱਲ ਆ।
ਅਹ ਹੋਰ ਮੈਂ ਕਿਹਾ ਬਾਈ ਨੂੰ ਯਾਰ ਵਧਾਈਆਂ ਦੇ ਕੇ ਆਵਾਂ, ਮੈਂ ਬਾਈ ਕੋਲੇ ਚੱਲਿਆ ਸੀ।
ਉਹ ਪਰ ਬਾਈ ਦਾ ਕੋਠੀ ਹੈ ਨਹੀਂ, ਬਾਈ ਦਾ ਮੋਟਰ ਤੇ ਹੈ।
ਬਾਈ ਕਿੱਥੇ ਆ ਫਿਰ? ਅੱਛਾ ਮੋਟਰ ਤੇ ਆ, ਫਿਰ ਮੈਂ ਜਾਣਾ ਉੱਥੇ ਬਾਈ।
ਚੱਲ ਠੀਕ ਹੈ।
ਹਾਂ।
ਉਹ ਕਿਹੜੀ ਤੁਰੀ ਹੁੰਦੀ ਆ ਵੀ? ਅੱਛਾ ਰਾਣੋ ਆ ਗਈ ਫਿਰ ਲੈਣ ਤੇ। ਕਿਉਂ ਰਾਣੋ, ਆ ਹੀ ਗਈ ਫਿਰ ਲੈਣ ਤੇ ਹੈਂ?
ਹੋਰ ਕੀ ਕਰਦੀ, ਆਉਣਾ ਹੀ ਪਿਆ। ਤੂੰ ਗੱਲ ਹੀ ਏਡੀ ਵੱਡੀ ਕਹਿਤੀ ਸੀ ਮੈਨੂੰ।
ਆ ਪਿੱਛੇ ਕੀ ਲੁਕੋਈ ਫਿਰਦੀ ਆ, ਕੀ ਲੈ ਕੇ ਆਈ ਆ?
ਇਹ ਤਾਂ ਮਠਿਆਈ ਦਾ ਡੱਬਾ ਹੈ।
ਓਏ ਇਹ ਕਿਹੜੀ ਖੁਸ਼ੀ 'ਚ ਲੈ ਕੇ ਆਈ ਆ?
ਮੇਰੇ ਘਰ ਵਾਲੇ ਦੀ ਪ੍ਰਮੋਸ਼ਨ ਹੋ ਗਈ, ਉਹਦੀ ਖੁਸ਼ੀ 'ਚ ਤੇਰੇ ਵਾਸਤੇ ਲੈ ਕੇ ਆਈ ਹਾਂ ਗੁਲਾਬ ਜਾਮਨਾਂ।
ਓਏ ਇਹ ਕਿਹਨੇ ਕਰਾਤੀ ਪ੍ਰਮੋਸ਼ਨ?
ਇਹ ਗੱਲਾਂ ਛੱਡੋ, ਤੁਸੀਂ ਗੁਲਾਬ ਜਾਮਨਾਂ ਖਾਓ।
ਓਏ ਇਹ ਤਾਂ ਗੁਲਾਬ ਜਾਮਣ ਆ, ਮੈਂ ਤਾਂ ਤੇਰੇ ਹੱਥੋਂ ਹੱਸ ਕੇ ਜ਼ਹਿਰ ਵੀ ਖਾ ਜਾ।
ਹੈ ਤਾਂ ਇਹ ਜ਼ਹਿਰ ਹੀ, ਤੂੰ ਇੱਕ ਵਾਰੀ ਖਾ ਤਾਂ ਸਹੀ, ਤੈਨੂੰ ਫੇਰ ਪਤਾ ਲੱਗੂ ਕੁੱਤਿਆ।
ਇਹ ਕੀ ਹੋ ਗਿਆ ਮੈਨੂੰ? ਇਹ ਕੀ ਹੋ ਗਿਆ? ਇਹ ਕੀ ਖਵਾਤਾ ਮੈਨੂੰ ਪਾਪਣੇ?
ਇਹ ਇਹਦੇ ਵਿੱਚ ਜ਼ਹਿਰ ਸੀ, ਜ਼ਹਿਰ।
ਮੈਨੂੰ ਜ਼ਹਿਰ ਕਿਉਂ ਖਵਾਇਆ ਤੂੰ? ਮੇਰਾ ਕਸੂਰ ਤਾਂ ਦੱਸ ਦੇ।
ਕਸੂਰ ਤਾਂ ਲੈ ਸੁਣ, ਜਿਸ ਦਿਨ ਮੈਂ ਤੇ ਪ੍ਰੀਤ ਸੇਠ ਦੀ ਦੁਕਾਨ ਤੇ ਗਈਆਂ ਸੀ, ਉਸ ਦਿਨ ਤੈਨੂੰ ਤੇ ਸੇਠ ਨੂੰ ਗੱਲਾਂ ਕਰਦੇ ਸੁਣਿਆ।
ਸੇਠ ਜੀ, ਮੈਂ ਸਪਰੇਅ ਵਾਲੀ ਦੁਕਾਨ ਤੇ ਗਿਆ ਸੀ, ਤੁਸੀਂ ਇੱਥੇ ਬੈਠੇ ਹੋ।
ਉਹ ਕਰੀਏ ਕੀ ਭਰਾਵਾ, ਕਿੰਨੀਆਂ ਦੁਕਾਨਾਂ ਤੈਨੂੰ ਪਤਾ ਤਾਂ ਹੈਗਾ ਹਨਾ, ਨਾਲ ਆ ਵੀ ਸਾਰਾ ਦੇਖਣਾ ਪੈਂਦਾ। ਅੱਜ ਕੱਲ ਤੈਨੂੰ ਪਤਾ ਮੁੰਡਿਆਂ ਦੇ ਬਾਹਲਾ ਯਕੀਨ ਜਕੂਨ ਜਿਹਾ ਨਹੀਂ ਮੈਂ ਕਰਦਾ।
ਇਹ ਤਾਂ ਗੱਲ ਹੈ।
ਹੋਰ ਦੱਸ ਫਿਰ ਕੀ ਕਹਿੰਦੇ ਤੇਰੀ ਰਾਣੋ?
ਰਾਣੋ ਰਾਣੋ ਵੀ ਸੋਡੀ ਬਦੌਲਤੀ ਆਈ ਆ ਝੋਲੀ 'ਚ, ਨਹੀਂ ਤਾਂ ਗਈ ਸੀ ਹੱਥੋਂ।
ਬੜਾ ਕਹਿੰਦੀ ਸੀਗੀ ਵੀ ਮੈਂ ਝੁਕਦੀ ਨਹੀਂ, ਤੂੰ ਮੈਨੂੰ ਪਾ ਨਹੀਂ ਸਕਦਾ, ਤੇਰਾ ਪੈਸਾ ਮੈਨੂੰ ਝੁਕਾ ਨਹੀਂ ਸਕਦਾ। ਉਹ ਆਪਣਾ ਪਲਾਨ ਨਾ ਤੁਹਾਡੇ ਕਰਕੇ ਕਾਮਯਾਬ ਹੋਇਆ, ਇਹ ਜਾਰੀ ਹੁੰਦੀ ਆ।
ਉਹ ਸਹੀ ਗੱਲ ਆ। ਮੇਰੀ ਗੱਲ ਸੁਣ, ਜੇ ਉੱਦੇ ਮੈਂ ਤੇਰੇ ਕੋਲੇ ਨਾ ਜਾਂਦਾ, ਤੂੰ ਉਦਾਸ ਬੈਠਾ ਸੀ ਤੇ ਮੈਨੂੰ ਪਤਾ ਹੀ ਨਹੀਂ ਸੀ ਲੱਗਣਾ ਗੱਲ ਦਾ।
ਹਾਂ ਮਾਹੌਰ
ਦੇਖ ਆਪਾਂ ਵਧੀਆ ਪਲਾਨ ਬਣਾਇਆ ਹਨਾ, ਤੇ ਇਧਰੋਂ ਤਾਂ ਮੈਂ ਤੰਗ ਕਰ ਮਾਰਿਆ ਉਹਨਾਂ ਨੂੰ ਪੈਸਾ ਪਿੱਛੇ, ਠੀਕ ਹੈ, ਤੇ ਦੂਜਾ ਉਹਦੇ ਘਰ ਵਾਲੇ ਨੂੰ ਨੌਕਰੀ ਚਾਹੀਦੀ ਸੀ, ਪੰਜ ਲੱਖ ਰੁਪਇਆ ਚਾਹੀਦਾ ਸੀ, ਤੇ ਉਹ ਤੂੰ ਪੂਰਾ ਕਰਤਾ।
ਉਹ ਆਪਾਂ ਦਵਾਤੀ
ਉਹ ਡਰਾ ਡਰਾ ਕੇ ਪਤਾ ਡਰਾ ਮਾਰਤੇ, ਉਹ ਲਾਈਨ ਤੇ ਆਇਆ ਲਿਆਂਦੀ ਸਿੱਧੀ। ਹੋਰ ਹੁਣ ਦੱਸ ਕਿਵੇਂ ਚੱਲਦੀ ਆ ਫਿਰ?
ਆ। ਠੀਕ ਆ, ਅੱਜ ਕੱਲ ਥੋੜਾ ਜਿਹਾ ਕੰਨੀ ਕਤਰਾਉਣ ਲੱਗ ਗਈ ਮੇਰੇ ਤੋਂ।
ਅੱਛਾ, ਇਹ ਗੱਲ ਆ ਨਾ, ਬੜੀ ਕੁੱਤੀ ਚੀਜ਼ ਆ ਤੂੰ, ਜਿਹਤੇ ਅੱਖ ਰੱਖ ਲੈ ਛੱਡਦਾ ਨਹੀਂ ਪਤੰਦਰਾ, ਚਾਹੇ ਪਲਾਨ ਬਣਾ ਕੇ ਕੰਮ ਕਰਨਾ ਪੈ ਜੇ।
ਹੂੰ ਉਹ ਕੰਮ ਕਰਨਾ ਹੀ ਸੀ, ਬਾਹਲੀ ਅਥਰੀ ਘੋੜੀ ਸੀ, ਮਸਾਂ ਨੱਥ ਪਾਈ ਆ।
ਪਰ ਇੱਕ ਗੱਲ ਆ ਹਨਾ, ਆਪਣਾ ਪਲਾਨ ਕਿਸੇ ਨੂੰ ਪਤਾ ਨਹੀਂ ਲੱਗਾ, ਆਪਣਾ ਪਲਾਨ ਕਾਮਯਾਬ ਹੋ ਗਿਆ।
ਹਾਂ, ਇਹ ਦੱਸਣਾ ਨਹੀਂ ਇਹ ਕਿਸੇ ਨੂੰ।
ਆ ਪਤਾ ਨਾ ਲੱਗੇ।
ਅੱਛਾ, ਇਹ ਇਹਨਾਂ ਦੋਨਾਂ ਦੀ ਪਲੈਨਿੰਗ ਸੀ ਮੈਨੂੰ ਫਸਾਉਣ ਵਾਸਤੇ।
ਰਾਣੋ, ਹੁਣ ਤਾਂ ਤੇਰੀ ਬਦਨਾਮੀ ਸ਼ੁਰੂ ਹੋ ਗਈ ਹੈ। ਮੈਂ ਅੱਜ ਤੋਂ ਬਾਅਦ ਤੇਰੇ ਨਾਲ ਨਹੀਂ ਆਉਂਦੀ। ਮੇਰੇ ਤਾਂ ਘਰਦਿਆਂ ਨੂੰ ਪਤਾ ਲੱਗ ਗਿਆ ਨਾ, ਉਹਨਾਂ ਨੇ ਮੇਰਾ ਤਾਂ ਕੁੱਟ-ਕੁੱਟ ਕੇ ਬੁਰਾ ਹਾਲ ਕਰ ਦੇਣਾ।
ਅੱਜ ਤਾਂ ਮੈਨੂੰ ਮੇਰੀ ਪੱਕੀ ਸਹੇਲੀ ਛੱਡ ਕੇ ਚਲੀ ਗਈ। ਕੱਲ੍ਹ ਨੂੰ ਜੇ ਮੇਰੇ ਘਰਦਿਆਂ ਨੂੰ ਪਤਾ ਲੱਗ ਗਿਆ ਤਾਂ ਮੇਰੇ ਘਰਦਿਆਂ ਨੇ ਮੈਨੂੰ ਛੱਡ ਦੇਣਾ। ਨਾ ਮੈਂ ਘਰ ਦੀ ਰਹਿਣਾ ਤੇ ਨਾ ਘਾਟ ਦੀ। ਇਸ ਸਰੂਪੇ ਦਾ ਤਾਂ ਮੈਨੂੰ ਪੱਕਾ ਇਲਾਜ ਕਰਨਾ ਹੀ ਪੈਣਾ।
ਇਹਦੇ ਵਿੱਚ ਮੈਂ ਗਲਤ ਕੀ ਕੀਤਾ? ਤੇਰੀ ਇੱਜ਼ਤ ਵੱਟੇ ਤੇਰੇ ਆੜਤ ਦਾ ਬਾਰਾਂ ਲੱਖ ਰੁਪਇਆ ਮੈਂ ਦਿੱਤਾ ਤੇ ਤੇਰੇ ਘਰ ਵਾਲੇ ਨੂੰ ਨੌਕਰੀ ਤੇ ਲਵਾਇਆ, ਪੰਜ ਲੱਖ ਉਦੋਂ ਦਿੱਤਾ, ਦੋ ਦੋ ਸਿਫਾਰਸ਼ਾਂ ਪਵਾਈਆਂ। ਇਹਦੇ ਵਿੱਚ ਮੇਰੀ ਗਲਤੀ ਕੀ ਹੈ ਰਾਣੋ? ਰਾਣੋ ਦੱਸ ਮੇਰੀ ਗਲਤੀ ਕੀ ਹੈ?
ਗਲਤੀ ਗਲਤੀ ਉਹ ਹੈ ਜਿਹੜੀ ਕੱਲ ਤੂੰ ਮੈਨੂੰ ਗੱਲ ਕਹਿ ਕੇ ਆਇਆ।
ਤੇ ਐਂ ਕਿਵੇਂ ਸਰਪੰਚ ਕੋਲੇ ਸ਼ਿਕਾਇਤ ਕਰੇਂਗੀ? ਤੇਰੀਆਂ ਸਾਰੀਆਂ ਵੀਡੀਓ ਮੇਰੇ ਕੋਲ ਪਈਆਂ, ਥਾਂ ਥਾਂ ਕੈਮਰੇ ਲੱਗੇ ਸੀ, ਕੱਲੀ ਕੱਲੀ ਵੀਡੀਓ ਨੈਟ ਤੇ ਚਾੜ ਦੂੰ, ਵੇਖ ਲਾ।
ਸੋਚ ਤਾਂ ਮੈਂ ਉਦੋਂ ਹੀ ਲਿਆ ਸੀ, ਪਰ ਹੁਣ ਪਾਣੀ ਸਿਰ ਉੱਤੋਂ ਦੀ ਲੰਘ ਗਿਆ। ਸਰੂਪਿਆ, ਹੁਣ ਤੇਰਾ ਕੰਡਾ ਕੱਢਣਾ ਹੀ ਪੈਣਾ।
ਐਸੇ ਕਰਕੇ ਤੈਨੂੰ ਜ਼ਹਿਰ ਦਿੱਤਾ ਕਿ ਤੂੰ ਮੇਰੀ ਵੀਡੀਓ ਵਾਇਰਲ ਨਾ ਕਰ ਦੇ। ਜੇ ਤੂੰ ਵੀਡੀਓ ਵਾਇਰਲ ਕਰ ਦਿੰਦਾ, ਮੇਰੀ ਤਾਂ ਇੱਜ਼ਤ ਜਾਂਦੀ ਜਿਹੜੀ ਜਾਂਦੀ, ਮੇਰੇ ਘਰ ਵਾਲੇ ਨੇ ਤਾਂ ਫਾਹਾ ਲੈ ਕੇ ਮਰ ਜਾਣਾ ਸੀ। ਆਪਣੇ ਪਰਿਵਾਰ ਨੂੰ ਬਚਾਉਣ ਵਾਸਤੇ ਤੈਨੂੰ ਜ਼ਹਿਰ ਦੇਣਾ ਮੇਰੀ ਮਜਬੂਰੀ ਬਣ ਗਈ ਸੀ ਸਰੂਪਿਆ।
ਰਾਣੋ, ਰਾਣੋ, ਤੂੰ ਚੰਗੀ ਨਹੀਂ ਕੀਤੀ ਮੇਰੇ ਨਾਲ। ਆ ਆ ਆ
ਰਾਣੋ, ਤੈਨੂੰ ਪਤਾ ਤੂੰ ਕਿੱਥੋਂ ਆਈ ਐ?
ਮੈਨੂੰ ਇਹ ਨਾ ਪੁੱਛੋ ਮੈਂ ਕਿੱਥੋਂ ਆਈ ਹਾਂ, ਬਸ ਮੇਰੀ ਪਹਿਲੀ ਤੇ ਆਖਰੀ ਮਜਬੂਰੀ ਸਮਝ ਕੇ ਮੈਨੂੰ ਮਾਫ ਕਰ ਦਿਓ।
ਰਾਣੋ, ਮੈਨੂੰ ਤੇਰੀ ਸਾਰੀ ਮਜਬੂਰੀ ਦਾ ਪਤਾ। ਚੱਲ ਪੁਰਾਣੀਆਂ ਗੱਲਾਂ ਤੇ ਮਿੱਟੀ ਪਾ, ਆ ਚੱਲੀਏ।